ਸੋ ਬੁਢਲਾਡਾ ਦੇ ਵਿੱਚ ਨਗਰ ਸੁਧਾਰ ਸਭਾ ਦੀ ਕੋਰ ਕਮੇਟੀ ਦੀ ਮੀਟਿੰਗ ਰਾਜਕੁਮਾਰ ਦੀ ਪ੍ਰਧਾਨਗੀ ਹੇਠ ਹੋਈ ਹੈ। ਮੀਟਿੰਗ ਤੋਂ ਬਾਅਦ ਸੰਸਥਾ ਦੇ ਕੋਆਰਡੀਨੇਟਰ ਐਡਵੋਕੇਟ ਸਰਵਨਜੀਤ ਸਿੰਘ ਨੇ ਕਿਹਾ ਕਿ ਸ਼ਹਿਰ ਦੀ ਨਵੀਂ ਵਾਰਡਬੰਦੀ ਗੈਰ ਜਮਹੂਰੀ ਅਤੇ ਪੱਖਪਾਤੀ ਢੰਗ ਦੇ ਨਾਲ ਕੀਤੀ ਗਈ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਐਲਾਨ ਕੀਤਾ ਕਿ ਆਗਾਮੀ ਨਗਰ ਕੌਂਸਲ ਚੋਣਾਂ ਵਿੱਚ ਨਗਰ ਸੁਧਾਰ ਸਭਾ ਸਰਗਰਮ ਭੂਮਿਕਾ ਨਿਭਾਵੇਗੀ ਤੇ ਹਰ ਵਾਰਡ ਦੇ ਵਿੱਚ ਸਰਬਸੰਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਜੇਕਰ ਸਰਬਸੰਮਤੀ ਸੰਭਵ ਨਾ ਹੋਈ ਤਾਂ ਇਮਾਨਦਾਰ ਤੇ ਲੋਕ ਪੱਖੀ ਉਮੀਦਵਾਰਾਂ ਨੂੰ ਅੱਗੇ ਲਿਆਂਦਾ ਜਾਵੇਗਾ। ਸੋ ਮੀਟਿੰਗ ਵਿੱਚ ਸ਼ਹਿਰ ਦੀਆਂ ਮੁੱਖ ਸਮੱਸਿਆਵਾਂ, ਕੂੜੇ ਦੇ ਡੰਪ ਅਤੇ ਗ੍ਰਾਂਟਾਂ ਦੀ ਜਾਂਚ ਦੀ ਮੰਗ ਜਿਹੜੀ ਕਿ ਜ਼ੋਰ ਸ਼ੋਰ ਦੇ ਨਾਲ ਉਠਾਈ ਗਈ ਹੈ।
ਸ਼੍ਰੀ ਰਾਜਕੁਮਾਰ ਬੋੜਾਵਾਲੀਆ, ਉਹਨਾਂ ਦੀ ਪ੍ਰਧਾਨਗੀ ਹੇਠ ਹੋਈ ਹੈ। ਮੀਟਿੰਗ ਵਿੱਚ ਬਹੁਤ ਸਾਰੇ ਅਹਿਮ ਜਿਹੜੇ ਇਸ਼ੂ ਨੇ, ਉਹ ਵਿਚਾਰੇ ਗਏ ਨੇ। ਜਿਹੜਾ ਸਭ ਤੋਂ ਪਹਿਲਾਂ 16 ਅਤੇ 18 ਵਾਰਡ ਦੇ ਵਾਸੀਆਂ ਨੇ ਉਹਦੇ ਕੂੜੇ ਦੇ ਡੰਪ ਸੰਬੰਧੀ ਜੋ ਸੰਘਰਸ਼ ਲੜਿਆ ਸੀ, ਉਹਦਾ ਵੀ ਰਿਵਿਊ ਕੀਤਾ ਗਿਆ ਹੈ। ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਭਾਵੇਂ 6 ਮਹੀਨਿਆਂ ਦਾ ਨਗਰ ਕੌਂਸਲ ਨੇ ਟਾਈਮ ਲਿਆ ਹੈ, ਉਹ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਕੂੜੇ ਦਾ ਆਪਣਾ ਡੰਪ, ਉਹਦੇ ਲਈ ਜਲਦੀ ਤੋਂ ਜਲਦੀ ਜਗ੍ਹਾ ਲੱਭੀ ਜਾਵੇ। ਇਸ ਤੋਂ ਬਿਨਾਂ ਅਸੀਂ ਸ਼ਹਿਰ ਦੀਆਂ ਬਾਕੀ ਸਮੱਸਿਆਵਾਂ, ਜਿਹਦੇ ਸਬੰਧ ਦੇ ਵਿੱਚ ਅਸੀਂ ਐਮਐਲਏ ਸਾਹਿਬ ਨੂੰ ਅੱਜ ਤੋਂ 4 ਸਾਲ ਪਹਿਲਾਂ ਜਦੋਂ ਇਲੈਕਸ਼ਨਾਂ ਚੱਲ ਰਹੀਆਂ ਸੀ, ਉਦੋਂ ਮੰਗ ਪੱਤਰ ਦਿੱਤਾ ਸੀ। ਉਸ ਮੰਗ ਪੱਤਰ ਤੇ ਹਲੇ ਤੱਕ ਕੋਈ ਜਿਹੜੀਆਂ ਹੈਗੀ ਹੈ ਉਹ ਕਾਰਵਾਈ ਨਹੀਂ ਹੋਈ। ਬਹੁਤ ਸਾਰੀਆਂ ਮੰਗਾਂ ਜਿਵੇਂ ਜਾਂ ਤਿਵੇਂ ਪੈਂਡਿੰਗ ਨੇ। ਅਸੀਂ ਮੰਗ ਕਰਦੇ ਹਾਂ ਐਮਐਲਏ ਸਾਹਿਬ ਤੋਂ ਔਰ ਪੰਜਾਬ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਕਿ ਸਾਰੀਆਂ ਸ਼ਹਿਰ ਦੀਆਂ ਜਿਹੜੀਆਂ ਮੰਗਾਂ ਨੇ, ਉਹ ਜਿਹੜੀਆਂ ਪੂਰੀਆਂ ਕੀਤੀਆਂ ਜਾਣ, ਸਮੱਸਿਆਵਾਂ ਦਾ ਹੱਲ ਕੀਤਾ ਜਾਵੇ। ਔਰ ਅੱਗੇ ਅਸੀਂ ਇਹ ਕਹਿੰਦੇ ਹਾਂ ਕਿ ਭੀਖੀ ਰੋਡ ਦੇ ਉੱਤੇ ਜਿਹੜਾ ਉਹ ਬਣਿਆ ਹੋਇਆ ਹੈਗਾ ਡਿਵਾਈਡਰ, ਉਹਦੇ ਨਾਲ ਬਹੁਤ ਸਾਰੀਆਂ ਕੀਮਤੀ ਜਾਨਾਂ ਜਾ ਰਹੀਆਂ ਨੇ ਔਰ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਉਹਨੂੰ ਪਹਿਲ ਦੇ ਆਧਾਰ ਦੇ ਉੱਤੇ ਉਹ ਡਿਵਾਈਡਰ ਦਾ ਹੱਲ ਕਰਨਾ ਚਾਹੀਦਾ, ਉਹਨੂੰ ਹਟਾਉਣਾ ਚਾਹੀਦਾ ਹੈ ਔਰ ਉੱਥੇ ਜਿਹੜਾ ਹੈਗਾ ਇਹਦੇ ਬਚਾਅ ਲਈ ਕਦਮ ਚੁੱਕਣੇ ਚਾਹੀਦੇ ਨੇ। ਅਗਲੀ ਗੱਲ, ਅਸੀਂ ਇਹ ਫੈਸਲਾ ਕੀਤਾ ਹੈ ਮੀਟਿੰਗ ਦੇ ਵਿੱਚ ਕਿ ਜਿਹੜੀ ਵਾਰਡਬੰਦੀ ਕੀਤੀ ਗਈ ਹੈ ਨਗਰ ਕੌਂਸਲ ਦੀਆਂ ਚੋਣਾਂ ਸੰਬੰਧ ਦੇ ਵਿੱਚ, ਉਹ ਗੈਰ ਜਮਹੂਰੀ ਢੰਗ ਨਾਲ ਕੀਤੀ ਗਈ ਹੈ। ਉਹਦੇ 'ਚ ਕੋਈ ਐਮਸੀਆਂ ਤੱਕ ਨੂੰ ਵੀ ਭਰੋਸੇ 'ਚ ਨਹੀਂ ਲਿਆ ਗਿਆ ਔਰ ਅੱਜ ਤੱਕ ਕਿਸੇ ਵੀ ਵਸਨੀਕ ਨੂੰ, ਸ਼ਹਿਰ ਦੇ ਵਸਨੀਕ ਨੂੰ ਨਹੀਂ ਪਤਾ ਜਾਂ ਜਿਹੜੇ ਚੋਣਾਂ ਲੜਨ ਦੇ ਚਾਹਵਾਨ ਨੇ ਉਹਨਾਂ ਨੂੰ ਨਹੀਂ ਪਤਾ ਕਿ ਕਿਹੜੇ ਵਾਰਡ ਦੇ ਵਿੱਚ ਕਿਹੜਾ ਏਰੀਆ ਹੈ। ਇਸ ਕਿਸਮ ਦਾ ਇਹ ਜਨਤਕ ਕਰਨਾ ਚਾਹੀਦਾ ਸੀ ਨਕਸ਼ਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਕਿਹੜੇ ਕਿਹੜੇ ਏਰੀਏ ਨੇ ਉਹ ਵਾਰਡਾਂ ਦੇ ਵਿੱਚ ਪਾ ਦਿੱਤੇ। ਇਹ ਅਸੀਂ ਮੰਗ ਕਰਦੇ ਹਾਂ ਕਿ ਇਹ ਜਨਤਕ ਕਰੇ, ਇਹਦਾ ਜਿਹੜਾ ਵਾਰਡਬੰਦੀ ਉੱਥੋਂ ਦੇ ਲੋਕਾਂ ਦੀ ਸਹਿਮਤੀ ਦੇ ਨਾਲ ਉਸ ਕਿਸਮ ਦੀ ਜਿਹੜੀ ਵਾਰਡਬੰਦੀ ਬਣਨੀ ਚਾਹੀਦੀ ਹੈ। ਜੇ ਅਜਿਹਾ ਨਾ ਹੋਇਆ ਤਾਂ ਨਗਰ ਸੁਧਾਰ ਸਭਾ ਸਰਕਾਰ ਨੂੰ ਇਸ ਮਸਲੇ ਉੱਤੇ ਘੇਰੇਗੀ। ਅਗਲੀ ਗੱਲ, ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਨੇ, ਉਹਨਾਂ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਨਗਰ ਸੁਧਾਰ ਸਭਾ ਵੱਲੋਂ ਫੈਸਲਾ ਕੀਤਾ ਕਿ ਅਸੀਂ ਪੂਰੀ ਸਰਗਰਮ ਭੂਮਿਕਾ ਆਪਣੀ ਅਦਾ ਕਰਾਂਗੇ। ਉਹਦੇ 'ਚ ਸਾਡੀ ਕੋਸ਼ਿਸ਼ ਹੋਏਗੀ ਕਿ ਸਾਰੇ ਜਿਹੜੇ ਐਮਸੀ ਨੇ ਵੱਡੀ ਗਿਣਤੀ ਦੇ ਵਿੱਚ ਉਹ ਸਰਬਸੰਮਤੀ ਨਾਲ ਚੁਣੇ ਜਾਣ। ਜੇ ਨਹੀਂ ਚੁਣੇ ਗਏ ਤਾਂ ਉਸ ਮੌਕੇ ਤੇ ਉਸ ਕਿਸਮ ਦਾ ਫੈਸਲਾ ਲਿਆ ਜਾਵੇਗਾ। ਸਾਡੀ ਪਹਿਲ ਜਿਹੜੀ ਹੋਏਗੀ, ਉਹ ਸਰਬਸੰਮਤੀ ਦੇ ਨਾਲ ਚੁਣੇ ਹੋਏ ਐਮਸੀਆਂ ਨੂੰ ਅਸੀਂ ਉਸ ਬਾਡੀ ਦੇ ਵਿੱਚ ਭੇਜਣ ਦੀ ਹੋਏਗੀ। ਇਹਦੇ ਨਾਲ ਜਿਹੜਾ ਬਕਿਆਊ ਜਿਹੜਾ ਲੋਕ ਨੇ, ਉਹਨਾਂ ਨੂੰ ਮਤਲਬ ਜਿਹੜਾ ਹੈਗਾ ਉਹਨਾਂ ਨੂੰ ਨਾ ਚੁਣਿਆ ਜਾਵੇ ਤੇ ਉਹਨਾਂ ਨੂੰ ਜੇ ਚੁਣਿਆ ਗਿਆ ਤਾਂ ਉਹ ਜਿਹੜਾ ਹੈਗਾ ਚੰਗੀ ਭੂਮਿਕਾ ਨਿਭਾਉਂਦੇ। ਜਿਹੜਾ ਪਿਛਲਾ ਸਾਡਾ ਤਜਰਬਾ ਦਿਸਦਾ ਹੈ, ਉਹਦੇ 'ਚ ਉਹ ਲੋਕ ਵਾਰੀ-ਵਾਰੀ ਵਿਕ ਜਾਂਦੇ ਆ, ਹਰ ਵਾਰੀ ਉਹ ਵਿਕਦੇ ਆ। ਇਸ ਕਰਕੇ ਹੋਰ ਜਿਹੜੀਆਂ ਇਹਦੇ ਤੇ ਸਾਰੇ ਸ਼ਹਿਰ ਦੇ ਵਾਸੀਆਂ ਨੂੰ ਮਤਲਬ ਆਪਣਾ ਫੈਸਲਾ ਲੈਣਾ ਚਾਹੀਦਾ ਕਿ ਸਰਬਸੰਮਤੀ ਨਾਲ ਚੁਣਨ, ਚੰਗੇ ਅਕਸ ਵਾਲੇ ਵਧੀਆ ਇਮਾਨਦਾਰ ਵਿਅਕਤੀਆਂ ਨੂੰ ਜਿਹੜਾ ਹੈਗਾ ਅੱਗੇ ਲਿਆਂਦਾ ਜਾਵੇ। ਇਸ ਕਰਕੇ ਇਸ ਤੋਂ ਬਿਨਾਂ ਅਸੀਂ ਮੈਂਬਰਸ਼ਿਪ, ਆਪਣਾ ਜਥੇਬੰਦਕ ਢਾਂਚਾ, ਉਹਨੂੰ ਵੀ ਮਜ਼ਬੂਤ ਕਰਨ ਦੇ ਕੁਝ ਅੰਦਰੂਨੀ ਫੈਸਲੇ ਨਗਰ ਸੁਧਾਰ ਸਭਾ ਵਿੱਚ ਲਏ ਗਏ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਲਾਗੂ ਕੀਤਾ ਜਾਵੇਗਾ। ਅਗਲੀ ਮੀਟਿੰਗ ਫਿਰ ਜਿਹੜੀ 3 ਤਰੀਕ ਨੂੰ ਜਿਹੜਾ ਸ਼ਨੀਵਾਰ ਆਏਗਾ, ਉਸ ਨੂੰ ਫਿਰ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਕੀਤੀ। ਸ੍ਰੀ।